ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ ਵੀ ਆਹ ਵੇਚਣ ਵਾਲਾ, ਆਹ ਖਰੀਦਣ ਵਾਲਾ, ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ, ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ। ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ੍ਹ ਤੇ ਤੁਸੀਂ ਉੱਥੇ ਕਰਵਾ ਲਓ। ਲਿਖ ਕੇ 1 ਮਿੰਟ 'ਚ ਆਨਲਾਈਨ ਹੋ ਜਾਊਗਾ। 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਆ ਜਾਊਗਾ, ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਜਿਸਟਰੀ ਬਿਲਕੁਲ ਸਹੀ ਹੈ ਤੇ ਰਜਿਸਟਰੀ ਕਰਨੀ ਪਊਗੀ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਕਈ ਤਰ੍ਹਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਦੇ ਨਾਲ ਹੀ ਹੁਣ ਜ਼ਮੀਨ ਦੀ ਰਜਿਸਟਰੀ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਦਫ਼ਤਰਾਂ ਦੇ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ।
ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਿਓ ਰਜਿਸਟਰੀ, ਉਹ ਤਾਂ ਰਿਕਾਰਡ ਤੇ ਚੜ੍ਹ ਜਾਊਗਾ ਸਾਰਾ। ਇਹਦੇ ਨਾਲ ਇੱਕ ਹੋਰ ਹੋਊਗਾ, ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਹਿਸੀਲਦਾਰ ਕੋਲ ਜ਼ਿਆਦਾ ਜਾਂਦੇ ਨੇ, ਤਾਂ ਮਤਲਬ ਠੀਕ ਹੈ ਬੰਦਾ, ਉਹ ਤੇ ਯਕੀਨ ਕਰਦੇ ਆ ਲੋਕ। ਕਿਹੜੇ ਕੋਲ ਜਾਂਦੇ ਨਹੀਂ ਹੈਗੇ, ਫਿਰ ਅਸੀਂ ਦੇਖਾਂਗੇ ਤੇਰੇ ਕੋਲ ਕਿਉਂ ਨਹੀਂ ਆਉਂਦੇ ਬਈ।
ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਬਦਲ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਅੱਜ ਅਸੀਂ ਤੜਕਸਾਰ ਹੀ ਇੱਥੇ ਇੱਕ ਇੰਟਰਸੈਪਟ ਲਈ ਕੀਤਾ ਹੈ, ਰੇਡ ਕੀਤਾ ਹੈ। ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ, ਪੂਰੇ ਪੰਜਾਬ ਸਰਕਾਰ ਨੇ ਜਿੱਦਾਂ ਅੱਜ ਕੱਲ੍ਹ ਚਲਾਈ ਹੋਈ ਹੈ ਮੁਹਿੰਮ ਫੈਸਟੀਵਲ ਸੀਜ਼ਨ 'ਚ, ਸਾਨੂੰ ਮਾਨਯੋਗ ਫੂਡ ਐਂਡ ਡਰੱਗ ਕਮਿਸ਼ਨਰ ਸਰਦਾਰ ਧਨਰਾਜ ਸਿੰਘ ਜੀ IAS, ਮਾਨਯੋਗ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਅਤੇ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਬਲਬੀਰ, ਉਹਨਾਂ ਵੱਲੋਂ ਸਖਤ ਹਦਾਇਤਾਂ ਹੈ ਕਿ ਤਿਉਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟੀ ਸਮਾਨ ਨਾ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਸਕੇ। ਔਰ ਉਹਦੇ ਸੰਬੰਧ 'ਚ ਹੀ ਅੱਜ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ ਤੜਕਸਾਰ ਹੀ ਇੱਥੇ ਮੁਕੇਰੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣੇ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ 'ਚ ਉਹਨਾਂ ਨੇ ਪਨੀਰ ਡਿਸਟ੍ਰੀਬਿਊਟ ਕਰਨਾ ਸੀ, ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ, ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਇਹ ਜਿਹੜਾ ਜਿੰਨਾ ਵੀ ਪਨੀਰ ਸੀ, ਇਹਨੂੰ ਅਸੀਂ ਕੋਲਡ ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਛੇਤੀ ਤੋਂ ਛੇਤੀ ਮੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ, ਉਹ ਕਰਾਈ ਜਾਏਗੀ।
ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ ਕਿਉਂ, ਹਾਂਜੀ, ਕੌਣ ਮੇਨ ਡੀਲਰ ਹੈਗਾ ਮੁਕੇਰੀਆਂ ਜਿਹੜਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਦੀ?
ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਸੀ। ਇਹਨੂੰ ਡਿਸਟ੍ਰੀਬਿਊਟਰ ਦਾ ਨਹੀਂ ਪਤਾ ਹੈਗਾ। ਸਿਰਫ ਇੰਨਾ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਸੀ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ। ਪਰ ਹਜੇ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲੇ ਹੀ ਇਹਨਾਂ ਕੋਲ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ, ਉਹ ਚਕਮਾ ਦੇ ਕੇ ਨਿਕਲ ਗਿਆ, ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ। ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਹੈ, ਉਹਨੂੰ ਅਸੀਂ ਇੱਥੇ ਕੋਲਡ ਸਟੋਰ 'ਚ ਸੀਲ ਕਰ ਰਹੇ ਹਾਂ।
ਠੀਕ ਹੈ ਜੀ। ਇਹ 'ਚ ਕੀ ਕਹਿੰਦੇ, ਇਹ ਜਿਹੜਾ ਪਨੀਰ ਆ, ਇਹ ਹੁਣ ਨਕਲੀ ਆ ਜਾਂ ਅਸਲੀ ਇਸ ਦੇ ਵਿੱਚ? ਕਿਉਂਕਿ ਲੋਕਾਂ ਨੂੰ ਅਵੇਅਰਨੈਸ ਕਰਨਾ ਬਹੁਤ ਜ਼ਰੂਰੀ ਹੈ ਜੀ।
ਜਿਹੜਾ ਪਨੀਰ ਹੈ, ਜਿੰਨਾ ਵੀ ਅਸੀਂ ਪਕੜਦੇ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਲਈ ਉਹਦੀ ਸੈਂਪਲ ਲਿੱਤੇ ਜਾਂਦੇ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ, ਉਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਅਸਲੀ ਜਾਂ ਨਕਲੀ ਹੈਗਾ। ਉਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ। ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋਲਡ ਸਟੋਰ 'ਚ ਸਟੋਰ ਕਰ ਲੈਂਦੇ ਆ ਤਾਂ ਕਿ ਰਿਪੋਰਟ ਆਉਣ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ, ਅਦਰਵਾਈਜ਼ ਜੇ ਕੋਈ ਹੋਇਆ ਤੇ ਅਸੀਂ ਉਹਦੇ against Food Safety Act, Standard and Act ਦੇ ਅਗੇਂਸਟ ਕਾਰਵਾਈ ਕੀਤੀ ਜਾਏਗੀ।
ਤੇ ਉਹ ਜਿਹੜਾ ਗੱਡੀ ਵਾਲਾ ਲੈ, ਹਾਂਜੀ, ਹੁਣ ਫੜ ਲਿਆ ਜੀ ਗੱਡੀ ਵਾਲਾ ਇੱਥੇ?
ਹਾਂਜੀ, ਗੱਡੀ ਵਾਲਾ ਇੱਥੇ ਹੈਗਾ ਆ, ਉਹ ਨਾਲ ਹੀ ਹੈ ਸਾਡੇ ਹੈਗਾ ਤੇ ਉਹਨੂੰ ਅਸੀਂ ਨਾਲ ਰੱਖ ਕੇ ਤੇ ਜਿੰਨਾ ਚਿਰ ਇਹ ਕਾਰਵਾਈ ਨਹੀਂ ਹੁੰਦੀ, ਉਹਨਾਂ ਕੰਪਲੀਟ ਰੱਖਾਂਗੇ ਨਾਲ ਅਸੀਂ।
ਕੀ ਨਾਮ ਆਪਣਾ ਤੇ ਕਿਹੜੀ ਜਗ੍ਹਾ ਤੋਂ ਆਏ ਆ?
ਮੇਰਾ ਨਾਮ ਹੈਗਾ ਪ੍ਰਹਿਲਾਦ ਜੀ।
ਹਾਂਜੀ?
ਪ੍ਰਹਿਲਾਦ, ਪ੍ਰਹਿਲਾਦ।
ਪ੍ਰਹਲਾਦ, ਹਾਂਜੀ।
ਹਾਂਜੀ, ਹਾਂਜੀ, ਅਸੀਂ ਆਏ ਟੋਹਾਣੇ ਸੇ।
ਗੋਹਾਨਾ ਕਿੱਥੇ ਪੈਂਦਾ ਜੀ?
ਟੋਹਾਨਾ, ਟੋਹਾਨਾ ਸਰ, ਟੋਹਾਨਾ, ਹਰਿਆਣੇ 'ਚ।
ਟੋਹਾਣਾ ਕਿੱਥੇ ਪੈਂਦਾ ਟੋਹਾਣਾ ਜੀ?
ਹਰਿਆਣੇ 'ਚ ਜੀ।
ਹਾਂਜੀ, ਕੀ ਲੈ ਕੇ ਆਏ ਤੁਸੀਂ?
पनीर लेके आए सर।
ਠੀਕ ਹੈ, ਤੇ ਕਿਹੜੀ ਦੁਕਾਨ ਤੋਂ ਲੈ ਕੇ ਆਏ? ਪਤਾ ਕਿ ਦੁਕਾਨ ਤੋਂ ਕਿੱਥੋਂ ਲੈ ਕੇ ਆਏ? ਇਹ ਕਿਹੜਾ ਸਪਲਾਇਰ ਇਹਦਾ?
ਇਹਦਾ ਸਰ, उन्होंने फ़ोन किया था सर, वो कहना बस अड्डे से आ जाओ। फिर ਅਸੀਂ बस अड्डे से आए, जब तक आ सर लोग आ गए।
ਨਹੀਂ, ਇਹ ਲਿਆਂਦਾ ਕਿੱਥੋਂ ਪਨੀਰ ਹੈ ਤੇ ਕਿਹੜੀ ਦੁਕਾਨ ਹਰਿਆਣਾ ਕਿੱਥੋਂ ਲੈ ਕੇ ਆਏ? ਕੋਈ ਡੀਲਰ ਇਹਦਾ ਮੇਨ ਤਾਂ ਹੋਏਗਾ।
ਇਹ ਉੱਥੇ ਬਣਤੀ ਹੈਗੀ, ਫੈਕਟਰੀ ਹੈਗੀ ਟੋਹਾਣੇ 'ਚ।
ਹਾਂਜੀ।
ਉੱਥੋਂ ਚੱਕ ਕੇ ਲੈ ਕੇ ਆਏ ਸਰ।
ਠੀਕ ਹੈ ਜੀ, ਤੇ ਫਿਰ ਇੱਥੇ ਮੁਕੇਰੀਆਂ ਦੇਣ ਆਏ?
ਹਾਂਜੀ, ਹਾਂਜੀ।
ਠੀਕ ਹੈ, ਮੁਕੇਰੀਆਂ ਕਿਹੜੀ ਜਗ੍ਹਾ ਦੇਣ ਆਏ?
सर, उन्होंने फ़ोन किया था, उन्होंने बोला था कि बस अड्डे आ जाना, बस अड्डे आके मैंने फ़ोन करना।
ਠੀਕ ਹੈ, ਤੇ ਫਿਰ ਤੁਸੀਂ ਫੋਨ ਕੀਤਾ ਉਹਨਾਂ ਨੂੰ?
ਜੀ, ਬਸ ਹੁਣ ਨਾਮ ਨਹੀਂ ਦੱਸਦਾ, ਇਹਨੇ ਸਹੀ ਐਡਰੈਸ ਨਹੀਂ ਦੱਸਣਾ।